ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਅੱਜ ਅਸੀਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ, ਅਮਨ ਸਲਵਾਰ ਬਣਾ ਕੇ ਦਿਖਾਉਣਗੇ ਤੁਹਾਨੂੰ ਗੁੰਮ ਸੀਨਾ ਲਾ ਕੇ। ਗੁੰਮ ਸੀਨਾ ਦਾ ਇਹ ਫਾਇਦਾ ਵੀ ਗੁੰਮ ਸੀਨ ਲਾਉਣ ਤੋਂ ਬਾਅਦ ਓਵਰਲਾਕ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਤੇ ਤੁਸੀਂ ਵੀਡੀਓ ਨਾਲ ਬਣੇ ਰਹੋ, ਸਾਰੀ ਵੀਡੀਓ ਦੇਖਿਓ, ਦੇਖਿਓ ਵੀ ਗੁੰਮ ਸੀਨ ਲਾ ਕੇ ਸਲਵਾਰ ਬਣਾਉਣ ਦਾ ਤਰੀਕਾ ਕੀ ਆ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਸਬਸਕ੍ਰਾਈਬ ਨਹੀਂ ਕਰਿਆ, ਉਹ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਲਾਈਕ ਵੀ ਜ਼ਰੂਰ ਕਰਿਓ। ਤੇ ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਤੇ ਦੇਖਦੇ ਹਾਂ ਗੁੰਮ ਸੀਨਾ ਲਾ ਕੇ ਸਲਵਾਰ ਬਣਾਉਣ ਦਾ ਤਰੀਕਾ ਕੀ ਹੈ।
ਜੀ ਸਾਰਿਆਂ ਨੂੰ। ਅੱਜ ਆਪਾਂ ਸਿਲਾਈ ਕਰਾਂਗੇ ਸਲਵਾਰ ਲਾਈਨਿੰਗ ਵਾਲੀ ਤੇ ਇਹਦੀਆਂ ਆਪਾਂ ਸੀਣਾ ਲਾਵਾਂਗੇ ਗੁੰਮ, ਵੀ ਗੁੰਮ ਸੀਣਾ ਕਿਵੇਂ ਲੱਗਦੀਆਂ ਨੇਗੀਆਂ। ਤੇ ਗੁੰਮ ਸੀਣਾ ਲਾ ਕੇ ਆਪਾਂ ਨੂੰ ਇੰਟਰਲੋਕ ਕਰਨ ਦੀ ਲੋੜ ਨਹੀਂ ਰਹਿੰਦੀ। ਤੁਸੀਂ ਦੇਖਿਓ ਵੀ ਇਹ ਸਲਵਾਰ ਕਿਸ ਤਰ੍ਹਾਂ ਬਣਦੀ ਹੈਗੀ, ਕਿਸ ਤਰ੍ਹਾਂ ਇਹਦੀਆਂ ਸੀਣਾ ਲੱਗਦੀਆਂ ਨੇਗੀਆਂ।
ਇੱਕ ਸੀਨ ਹੀ ਲਾਉਣੀ ਪਊਗੀ ਫਿਰ?
ਹਾਂ, ਸੀਣ ਤਾਂ ਇੱਕੋ ਹੀ ਲੱਗੂਗੀ।
ਚਲੋ ਫਿਰ ਦੱਸੋ ਸਾਨੂੰ ਤਰੀਕਾ।
ਤੇ ਇਹ ਆਪਾਂ ਸਾਰੀ ਸਲਵਾਰ ਕਟਿੰਗ ਕੀਤੀ ਹੋਈ ਆ। ਇਹ ਇਹਦੇ ਪੱਟ ਨੇ ਤੇ ਕੁੰਦੇ ਨੇ।
ਇਹ ਲਾਈਨਿੰਗ ਦਾ ਬੜਾ ਫਰਕ ਆ।
ਇਹ ਬਸ ਕਸਟਮਰ ਨੇ ਜਿਵੇਂ ਦੀ ਲਿਆ ਕੇ ਦਿੱਤੀ ਸੀ ਫਿਰ ਆਪਾਂ ਨੇ ਲਵਾਤੀ।
ਬੜੀ ਤਕੜੀ ਮੈਚਿੰਗ ਕਰਕੇ ਲਿਆ ਕੇ ਦਿੱਤੀ ਆ।
ਉਹ ਵਿੱਚ ਦੀ ਉਹ ਨਹੀਂ ਨਾ ਹੈਗੀ, ਦਿਸਦੀ ਨਹੀਂ ਹੈਗੀ ਤਾਂ ਕਰਕੇ।
ਹਾਂ,
ਆ ਕਈ ਵਾਰ ਘਰੇ ਪਈ ਹੁੰਦੀ ਆ, ਅਗਲੇ ਨੂੰ ਚੱਲ ਨਹੀਂ ਲਾ ਲੈਂਦੇ ਆ।
ਵੀ ਕਾਹਨੂੰ ਠੋਲੂ ਲਾਉਣੇ ਨੇ।
ਤੇ ਇਹ ਆਪਣੇ ਹੈਗੇ ਨੇ ਚਾਰੇ ਕੁੰਦੇ। ਤੇ ਹੁਣ ਆਪਾਂ ਨੇ ਇਹਦੀਆਂ ਸੀਣਾਂ ਨਾ ਗੁੰਮ ਲਾਉਣੀਆਂ ਨੇਗੀਆਂ, ਵੀ ਜਿਹੜੀ ਆਪਣੀ ਆਹ ਵਾਲੀ ਸੀਣ ਹੈ, ਵੀ ਇਹ ਸੀਣ ਆਪਾਂ ਨੇ ਗੁੰਮ ਕਰਨੀ ਹੈ। ਤੇ ਇਹ ਸੀਣ ਲਾਉਣ ਦਾ ਤਰੀਕਾ ਕੀ ਹੈ ਆਪਣਾ, ਇਹ ਤੁਸੀਂ ਦੇਖਿਓ। ਜਿਵੇਂ ਹੁਣ ਇਹ ਸਲਵਾਰ ਆਪਣੀ ਪੁੱਠੀ ਹੋਈ ਹੈ, ਪੁੱਠੀ ਸਾਈਡ ਹੈ ਕੱਪੜੇ ਦੀ, ਤੇ ਇੱਧਰ ਆਹ ਦੋਨੋਂ ਮਤਲਬ ਪੱਲੇ ਹੈਗੇ ਨੇ ਲਾਈਨਿੰਗ ਵਾਲੇ ਇਸ ਤਰ੍ਹਾਂ, ਤੇ ਆਹ ਦੋਨੋਂ ਪੱਲੇ ਪੁੱਠੇ ਨੇ, ਮਤਲਬ ਆਪਣੇ ਜਿਹੜੇ ਬਾਹਰ ਆਉਣਗੇ ਕੱਪੜੇ ਦੇ। ਤੇ ਇਹ ਆਪਾਂ ਨੇ ਇੱਥੋਂ ਜਿਹੜੀ ਸੀਣ ਹੈ, ਇਹ ਜਿਵੇਂ ਇਹ ਪਈ ਹੈ ਸਿਲਾਈ ਆਪਾਂ ਨੇ ਇੱਥੇ ਇੱਦਾਂ ਹੀ ਲਾ ਦੇਣੀ ਹੈ, ਕਿਉਂਕਿ ਇਹ ਪੱਲਾ ਆਪਾਂ ਨੂੰ ਨਹੀਂ ਚੱਕ ਕੇ ਇੱਧਰ ਧਰਦੇ ਹੁੰਦੇ ਆਪਾਂ, ਤਾਂ ਇਹ ਸੀਣ ਬਾਹਰ ਰਹਿ ਜਾਂਦੀ ਆ। ਹੁਣ ਇਹਦੀ ਸੀਣ ਆਪਾਂ ਗੁੰਮ ਕਰਾਂਗੇ ਤਾਂ ਇਹ ਤਰੀਕਾ ਇਹਦਾ। ਤੇ ਇਹ ਦੋਨੋਂ ਪੱਲੇ ਇੱਧਰ ਰਹਿਣਗੇ ਤੇ ਆਹ ਦੋਨੋਂ ਪੱਲੇ ਇੱਧਰ ਰਹਿਣਗੇ। ਹੁਣ ਆਪਾਂ ਇਹਦੀ ਸੀਣ ਲਾਉਣੇ ਆ। ਤੇ ਸੀਣ ਇਹ ਝੋਲੀ ਵਾਲੀ ਸੀਣ ਆਪਾਂ ਕਰਾਂਗੇ ਆਸਣ ਵਾਲੀ ਡਬਲ।
ਇਹ ਡਬਲ ਹੋਊਗੀ?
ਹਾਂ, ਡਬਲ ਕਰਾਂਗੇ ਇਹਨੂੰ। ਤੇ ਇਹ ਹੁਣ ਆਪਾਂ ਡਬਲ ਕਰ ਰਹੇ ਹਾਂ ਸੀਣ, ਦੁਬਾਰਾ ਸੀਣ ਇੱਧਰ ਨੂੰ ਲਗਾ ਕੇ।
ਇਸ ਤਰ੍ਹਾਂ ਸੀਨ ਆ ਗਈਆਂ, ਦੋ ਲੱਗ ਗਈਆਂ। ਤੇ ਇਹ ਹੁਣ ਤੁਹਾਨੂੰ ਮੈਂ ਦਿਖਾਉਣੀ ਆ ਵੀ ਕਿਵੇਂ ਆਪਾਂ ਇਹਨੂੰ ਗੁੰਮ ਸੀਨ ਕਹਿੰਦੇ ਹੈਗੇ, ਵੀ ਇਹ ਗੁੰਮ ਸੀਨ ਕਿਵੇਂ ਬਣਦੀ ਆ। ਤੇ ਹੁਣ ਇਹ ਜਿਹੜੀ ਸਾਈਡ ਹੈ ਇਹਦੀ, ਤੇ ਇਹ ਆਪਾਂ ਨੇ ਪੀਸ ਖੋਲ ਲਿਆ ਤੇ ਇਸੇ ਤਰ੍ਹਾਂ ਆਪਣਾ ਹੁਣ ਆਹ ਵਾਲਾ ਪੀਸ ਖੁੱਲ ਜੂਗਾ ਲਾਈਨਿੰਗ ਵਾਲਾ। ਇਹ ਪੀਸ ਉਧਰਲੇ ਪੀਸ ਨਾਲ ਅਟੈਚ ਹੋ ਜੂਗਾ। ਤੇ ਇਹ ਸੀਨ ਹੁਣ ਤੁਸੀਂ ਦੇਖ ਸਕਦੇ ਹੋ, ਇਹ ਆਪਣੀ ਆਸਣ ਵਾਲੀ ਸੀਨ ਆ ਗਈ ਨਾ। ਇਸ ਤਰ੍ਹਾਂ ਇਹ ਗੁੰਮ ਸੀਨ ਹੋ ਜਾਂਦੀ ਹੈ, ਇਹਨੂੰ ਗੁੰਮ ਸੀਨ ਕਹਿੰਦੇ ਨੇ। ਇੱਧਰੋਂ ਇਹ ਤੇ ਓਵਰਲਾਕ ਦੀ ਵੀ ਲੋੜ ਨਹੀਂ, ਤੇ ਇੱਧਰੋਂ ਵੀ ਇਹ ਇਸ ਤਰ੍ਹਾਂ ਆ ਗਈ।
ਵੀ ਇਹ 'ਤੇ ਓਵਰਲਾਕ ਦੀ ਲੋੜ ਨਹੀਂ।
ਇਹ ਹੋ ਗਈ ਗੁੰਮ ਸੀਨ। ਇਸੇ ਤਰ੍ਹਾਂ ਆਪਾਂ ਨੇ ਇਹਦੇ ਜਿਹੜੇ ਪੱਲੇ ਜੋੜਨੇ ਨੇਗੇ, ਉਹ ਵੀ ਆਪਾਂ ਗੁੰਮ ਸੀਨ ਨਾਲ ਹੀ ਜੋੜਾਂਗੇ। ਤੁਸੀਂ ਵੀਡੀਓ ਨਾਲ ਬਣੇ ਰਹੋ, ਦੇਖਿਓ ਵੀ ਕਿਵੇਂ ਕਿਵੇਂ ਇਹ ਗੁੰਮ ਸੀਨ ਆਪਾਂ ਲਾਉਂਦੇ ਆ। ਹੁਣ ਆਪਾਂ ਦੂਸਰਾ ਵੀ ਇਸੇ ਤਰ੍ਹਾਂ ਹੀ ਆਸਣ ਜੋੜ ਲਾਂਗੇ। ਇਹ ਆਪਾਂ ਦੂਸਰਾ ਆਸਣ ਹੈ, ਦੂਸਰੇ ਆਸਣ ਵਾਲੀ ਸੀਨ ਹੈ, ਉਹ ਲਗਾ ਰਹੇ ਹਾਂ ਉਸੇ ਤਰੀਕੇ ਦੇ ਨਾਲ।
ਇਹ 'ਤੇ ਵੀ ਉਹੀ ਦੋ ਸੀਨਾਂ ਲੱਗ ਜਾਣਗੀਆਂ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ ਉਹਦੀ ਬੈਕ ਸਾਈਡ ਕਰਕੇ ਵੀ ਗੁੰਮ ਸੀਨ ਲਾਉਣ ਦਾ ਕੀ ਤਰੀਕਾ, ਜਿਹਦੇ ਓਵਰਲਾਕ ਦੀ ਜ਼ਰੂਰਤ ਨਹੀਂ ਪੈਂਦੀ।
ਤੇ ਇਹ ਆਪਣਾ ਦੂਸਰਾ ਆਸਣ ਵੀ ਜੁੜ ਗਿਆ। ਤੇ ਹੁਣ ਆਪਾਂ ਲਾਵਾਂਗੇ ਇਹਦੇ ਨਾਲ, ਮਤਲਬ ਪੱਲੇ ਜੋੜਾਂਗੇ ਆਪਾਂ ਹੁਣ ਇਹਦੇ ਚਾਰੋਂ। ਇਹ ਆ ਗਿਆ ਜੀ ਆਪਣਾ ਪੱਟ, ਬਾਲੇ ਵੀ ਕਹਿ ਦਿੰਦੇ ਨੇ, ਕੋਈ ਪੱਟ ਵੀ ਕਹਿ ਦਿੰਦਾ ਇਹਨਾਂ ਨੂੰ। ਤੇ ਹੁਣ ਆਪਾਂ ਆਹ ਕੁੰਦਿਆਂ ਦੇ ਨਾਲ ਪੱਟਾਂ ਨੂੰ ਜੋੜਾਂਗੇ। ਤੇ ਤੁਸੀਂ ਇਹ ਸੀਨ ਇਸ ਤਰ੍ਹਾਂ ਕਰਕੇ ਲਾਉਣੀ ਹੈ ਪੱਟਾਂ ਵਾਲੀ। ਜਿਹੜੇ ਆਪਣੇ ਆ ਸੂਟ ਦੇ ਨਾਲ ਦਾ ਪੀਸ ਹੈ, ਇਹਨੂੰ ਤਾਂ ਆਪਾਂ ਲਗਾਵਾਂਗੇ ਇਸ ਸਾਈਡ। ਇੱਕ ਤਾਂ ਕੱਪੜਾ ਤਿਲਸਦਾ ਬਹੁਤ ਜ਼ਿਆਦਾ ਹੈ ਮੇਜ਼ ਤੋਂ। ਇਸ ਤਰ੍ਹਾਂ ਰੱਖਾਂਗੇ ਤੇ ਇਹਦੀ ਗੁੰਮ ਸੀਨ ਆਪਾਂ ਲਾਉਣੀ ਹੈ ਹੁਣ। ਤੇ ਇਹ ਇਹਦੀ ਲਾਈਨਿੰਗ ਆ ਗਈ ਕੁੰਦੇ ਦੀ ਇਸ ਤਰ੍ਹਾਂ, ਠੀਕ ਹੈ ਜੀ। ਇੱਧਰ ਕੰਨੀ ਨਾਲ ਕੰਨੀ ਅਟੈਚ ਹੋ ਗਈ। ਤੇ ਇਸ ਤਰ੍ਹਾਂ ਆਪਾਂ ਹੁਣ ਜਿਹੜਾ ਪੱਟ ਵਾਲੀ ਲਾਈਨਿੰਗ ਹੈ, ਉਹ ਲਾਈਨਿੰਗ ਨੂੰ ਆਪਾਂ ਨੇ ਇਸ ਸਾਈਡ ਲਾਈਨਿੰਗ ਵਾਲੀ ਸਾਈਡ ਹੀ ਰੱਖ ਲੈਣਾ ਤੇ ਇਹਨੂੰ ਆਪਾਂ ਮੂਹਰੀ ਵਾਲੀ ਸਾਈਡ ਤੋਂ ਅਟੈਚ ਕਰਕੇ ਲੈ ਕੇ ਆਵਾਂਗੇ, ਤਾਂ ਕਿ ਜਿਹੜਾ ਮਾੜਾ ਮੋਟਾ ਵੱਧ ਘੱਟ ਕੱਪੜਾ ਹੁੰਦਾ ਤਾਂ ਉਹ ਬਲਾਂ ਵਾਲੀ ਸਾਈਡ 'ਚ ਨਿਕਲ ਜੇ। ਕਈ ਵਾਰੀ ਆਪਣੇ ਕੱਟਾਂ 'ਚ ਨਾ ਇਹ ਅੱਧੇ ਕੁ ਇੰਚ ਦਾ ਫਰਕ ਰਹਿ ਜਾਂਦਾ ਜਾਂ ਇੰਚ ਕੁ ਦਾ ਫਰਕ, ਕਈ ਵਾਰ ਉੱਚਾ ਨੀਵਾਂ ਹੋ ਜਾਂਦਾ, ਥੋੜ੍ਹੇ ਜਿਹੇ ਨਾਲ ਹੀ ਫਰਕ ਪੈ ਜਾਂਦਾ ਇਹਦਾ। ਤਾਂ ਇਸ ਕਰਕੇ ਆਪਾਂ ਨੂੰ ਮੂਹਰੀ ਵਾਲੀ ਸਾਈਡ ਤੋਂ ਅਟੈਚ ਕਰਨੀ ਚਾਹੀਦੀ ਹੈ ਸਲਵਾਰ ਹਮੇਸ਼ਾ, ਵੀ ਜਿਹੜਾ ਵੱਧ ਘੱਟ ਕੱਪੜਾ ਹੁੰਦਾ ਉਹ ਬਲਾਂ ਦੇ ਵਿੱਚ ਨਿਕਲ ਜੇ ਤੇ ਮੂਹਰੀ ਵਾਲੀ ਸਾਈਡ ਦਾ ਮੂਹਰੀ ਦਾ ਫਰਕ ਨਾ ਪਵੇ। ਇਸ ਤਰ੍ਹਾਂ ਆਪਾਂ ਚਾਰੇ ਪੀਸ ਪਕੜ ਕੇ ਸੀਨ ਲਾਵਾਂਗੇ। ਇਹ ਲਾਈਨਿੰਗ ਵਾਲੀ ਸਾਈਡ ਹੀ ਲਾਈਨਿੰਗ ਧਰ ਲਈ ਆਪਾਂ ਨੇ ਤੇ ਇੱਧਰਲੀ ਸਾਈਡ ਆਪਾਂ ਨੇ ਕੱਪੜਾ ਰੱਖ ਲਿਆ।
ਹੁਣ ਇਹਨੂੰ ਆਪਾਂ ਇਸ ਤਰ੍ਹਾਂ ਅਟੈਚ ਕਰ ਲਾਂਗੇ।
ਇਹ ਪਕੜ ਕੇ ਲਾਵਾਂਗੇ,
ਹਾਂ, ਪਕੜ ਕੇ ਲਾਵਾਂਗੇ, ਕਿਉਂਕਿ ਫੜ ਕੇ ਨਹੀਂ ਲਾਉਂਦੇ, ਫੜ ਵੀ ਸਕਦੇ ਆ, ਪਕੜ ਵੀ ਸਕਦੇ।
ਫੜ ਕੇ ਨਹੀਂ ਲਾਉਂਦੇ ਹੈ। ਇਹ ਗੁੰਮ ਸੀ ਨਾ,
ਇਹ ਵੀ ਗੁੰਮ ਸੀਨ, ਇਹਦੀਆਂ ਸਾਰੀਆਂ ਸੀਣਾਂ ਗੁੰਮ ਲਾਉਣੀਆਂ ਨੇ, ਬਸ ਇੱਕ ਬਲਾਂ ਵਾਲੀ ਤੇ ਦੂਸਰੀ ਸੀਣ ਬਾਹਰ ਨਿਕਲੂਗੀ।
ਗੁੰਮ ਹੈ, ਗੁੰਮ ਹੈ, ਗੁੰਮ ਹੈ, ਸੀਨ ਗੁੰਮ ਹੈ।
ਇਸ ਤਰ੍ਹਾਂ ਆਪਾਂ ਨੇ ਦੇਖੋ ਆਹ ਚਾਰੇ ਪੱਲੇ ਨੇ, ਇਹ ਇਸ ਤਰ੍ਹਾਂ ਅਟੈਚ ਕਰਨੇ ਨੇ ਇਹ। ਬਾਕੀ ਅੱਧੀ ਸੀਣ ਆਪਣੀ ਲੱਗ ਗਈ, ਬਸ ਇੰਨੀ ਕੁ ਸੀਣ ਰਹਿ ਗਈ ਆਪਣੀ ਲਾਉਣ ਵਾਲੀ।
ਲਓ ਜੀ, ਸੀਨ ਲੱਗ ਲੱਗ ਗਈ ਇਹ, ਜਿਵੇਂ ਤੁਹਾਨੂੰ ਦੱਸਿਆ ਸੀਗਾ ਚਾਰੇ ਪੱਲੇ ਅਟੈਚ ਕਰਕੇ।
ਜਿਵੇਂ ਹੁਣ ਆਹ ਵੱਧ ਘੱਟ ਇੰਨਾ ਕੁ ਕੱਪੜਾ ਹੈ, ਜੇ ਹੁਣ ਇਹਨੂੰ ਆਪਾਂ ਮੂਹਰੀ ਵਾਲੇ ਪਾਸੇ ਕੱਢ ਦਿੰਦੇ ਤਾਂ ਫਿਰ ਮੂਹਰੀ ਜ਼ਿਆਦਾ ਚੌੜੀ ਹੋ ਜਾਂਦੀ।
ਫਿਰ ਇਹਨੂੰ ਇਹ ਕੱਟਣ ਦੇ ਆਊਗਾ ਹੈ ਨਾ,
ਇਹ ਵਿੱਚ ਕੱਟਿਆ ਜਾਊ ਗਲਾਂ ਵਾਲੀ ਸਾਈਡ।
ਇਹ ਤੋਂ ਬਾਅਦ ਫਿਰ ਕੀ ਲਾਉਣਾ?
ਇਸੇ ਤਰ੍ਹਾਂ ਆਪਾਂ ਦੂਸਰੀ ਸਾਈਡ ਜੜ ਲਾਂਗੇ ਇਹਦੇ। ਆਹ ਐਵੇਂ ਗੁੰਮ ਸੀਣ ਹੋ ਗਈ ਇਹਦੀ ਵੀ, ਆਪਾਂ ਸੀਨ ਦਿਖਾ ਦਈਏ। ਆਹ ਦੇਖੋ, ਆਹ ਪੱਟ ਜੁੜ ਗਿਆ ਇਹਦੇ ਨਾਲ ਤੇ ਆਹ ਲਾਈਨਿੰਗ ਵਾਲਾ ਜੁੜ ਗਿਆ, ਇਹ ਗੁੰਮ ਹੋ ਗਈ ਸੀਨ ਇਸ ਤਰ੍ਹਾਂ।
ਓਕੇ, ਬਸ ਇਹਦੇ ਪ੍ਰੈਸ ਵੱਜ ਜੂਗੀ।
ਹਾਂ, ਐਂ ਇੱਧਰਲੀ ਸਾਈਡ ਲਾ ਲਾਂਗੇ ਆਪਾਂ।
ਐਂ ਹੁਣ ਅਮਨ ਦੂਜਾ ਪਾਸਾ ਲਾਉਣਗੇ, ਤੁਸੀਂ ਵੀਡੀਓ ਨਾਲ ਬਣੇ ਰਹੋ।
ਆਪਾਂ ਨੇ ਇਹਦੇ ਦੋਨੋਂ ਪੱਲੇ ਜੋੜ ਲਏ ਤੇ ਇਹਦੇ ਨਾਲ ਪੱਟਾਂ ਦੀਆਂ ਸੀਣਾਂ ਆਪਾਂ ਨੇ ਗੁੰਮ ਲਗਾ ਲਈਆਂ ਇਸ ਤਰ੍ਹਾਂ। ਤੇ ਹੁਣ ਜਿਹੜਾ ਮੇਨ ਕੰਮ ਹੈ ਵੀ ਜੇ ਜਿਵੇਂ ਹੁਣ ਇੱਧਰਲਾ ਪੱਲਾ ਤਾਂ ਇਹਦੇ ਨਾਲ ਜੁੜਿਆ ਹੋਇਆ ਸੀ, ਇਹਦੇ ਆਪਾਂ ਨੇ ਦੋਨੋਂ ਸਾਈਡ ਤੇ ਪੱਲੇ ਜੋੜ ਲਏ ਨੇ ਇਸ ਤਰ੍ਹਾਂ ਗੁੰਮ ਸੀਣ ਲਾ ਕੇ ਇਸ ਤਰ੍ਹਾਂ। ਤੇ ਹੁਣ ਆਪਾਂ ਨੇ ਜਿਹੜਾ ਇਹਦਾ ਦੂਸਰਾ ਪੱਲਾ ਹੈਗਾ, ਕੁੰਦੇ ਨੇ ਦੂਸਰੇ, ਉਹ ਅਟੈਚ ਕਰਨੇ ਨੇ। ਹੁਣ ਔਖਾ ਕੰਮ ਇਹੀ ਹੈ ਵੀ ਇਹ ਸੀਨ ਆਪਾਂ ਗੁੰਮ ਕਿਵੇਂ ਕਰ ਸਕਦੇ ਹਾਂ, ਕਿਉਂਕਿ ਜਦੋਂ ਆਹ ਪੱਲੇ ਜੁੜ ਜਾਂਦੇ ਨੇ ਫਿਰ ਇਹ ਆਪਾਂ ਨੂੰ ਸਮਝ 'ਚ ਨਹੀਂ ਆਉਂਦੀ ਹੈਗੀ ਵੀ ਇਹ ਆਪਾਂ ਗੁੰਮ ਸੀਣ ਕਿਵੇਂ ਲਾ ਸਕਦੇ ਹਾਂ। ਇਹਨੂੰ ਆਪਾਂ ਇਸ ਤਰ੍ਹਾਂ ਉੱਪਰ ਰੱਖ ਲਾਂਗੇ, ਇੱਧਰਲੀ ਸਾਈਡ ਮੂਹਰੀ ਹੈ ਇਹਦੀ, ਤੇ ਆਹ ਆਪਾਂ ਨੇ ਮੂਹਰੀ ਵਾਲੀ ਸਾਈਡ ਇੱਧਰ ਰੱਖ ਲਈ ਆ ਬਰਾਬਰ ਕਰਕੇ। ਤੇ ਹੁਣ ਆਪਾਂ ਨੇ ਇਹਦੀ ਗੁੰਮ ਸੀਣ ਕਿਵੇਂ ਕਰਾਂਗੇ, ਜਿਹੜਾ ਹੁਣ ਇਹਦਾ ਆਹ ਆਹ ਪੀਸ ਆ ਗਿਆ ਇਸ ਤਰ੍ਹਾਂ, ਕਿਉਂਕਿ ਇਹਦੀ ਲਾਈਨਿੰਗ ਜੇ ਹੁਣ ਆਪਾਂ ਐਂ ਸੀਣ ਲਾਵਾਂਗੇ ਫਿਰ ਤਾਂ ਇਹ ਗੁੰਮ ਹੋਣੀ ਨਹੀਂ। ਤਾਂ ਹੁਣ ਜਿਹੜੀ ਆਹ ਇੱਧਰਲੇ ਪੱਲੇ ਵਾਲੀ ਆਹ ਵਾਲੀ ਲਾਈਨਿੰਗ ਹੈ, ਇਹਨੂੰ ਆਪਾਂ ਨੇ ਚੱਕ ਕੇ ਇੱਧਰਲੀ ਸਾਈਡ ਲੈ ਕੇ ਜਾਣਾ, ਇਹ ਲਾਈਨਿੰਗ ਵਾਲੇ ਪਾਸੇ ਲੈ ਕੇ ਜਾਣਾ ਇਹਨੂੰ।
ਪਰਾਂ ਪਰਾਂ ਨੂੰ, ਅੱਛਾ ਐਂ
ਹਾਂ, ਇਹੀ ਫੇਰ ਗੁੰਮ ਹੋ ਗਈ ਸੀਣ। ਤੇ ਇੱਧਰੋਂ ਆਪਾਂ ਇਹਨੂੰ ਇਸ ਤਰ੍ਹਾਂ ਐਵੇਂ ਕਰ ਲਾਂਗੇ।
ਕਮਾਤੀ ਪਰਾਂ ਨੂੰ।
ਹਾਂ,
ਐਂ ਲੋਟ ਸਮਝ ਰਹੇ ਹੋ ਤੁਸੀਂ?
ਇਸ ਤਰ੍ਹਾਂ ਆਪਾਂ ਘੁਮਾ ਕੇ ਇਹਨੂੰ ਵਿੱਚ ਇਸ ਤਰ੍ਹਾਂ ਇੱਧਰ ਕੱਢ ਲਾਂਗੇ।
ਦਿਖਾਇਓ ਇੱਧਰੋਂ, ਉੱਤੋਂ ਦੀ ਘੁਮਾ ਕੇ ਇੱਧਰ ਕੱਢ ਲਈ।
ਇੱਧਰ ਆ ਇੱਧਰ ਆਈ। ਵੈਸੇ ਤਾਂ ਇਹਦੇ ਨਾਲ ਅਟੈਚ ਕੀਤੀ ਹੋਈ ਆਪਣੀ, ਤਾਂ ਇਹ ਆਪਾਂ ਨੂੰ ਗੁੰਮ ਸੀਣ ਕਰਨ ਵਾਸਤੇ ਇੱਧਰ ਲੈ ਕੇ ਆਉਣੀ ਪਊਗੀ। ਹੁਣ ਆਪਾਂ ਇਹ ਸੀਣ ਲਾ ਕੇ ਦਿਖਾਵਾਂਗੇ, ਇਹਦੀਆਂ ਸਾਰੀਆਂ ਸੀਣਾਂ ਗੁੰਮ ਹੋ ਜਾਣਗੀਆਂ।
ਗੁੰਮ ਹੈ
ਤਾਂ ਇਸ ਤਰ੍ਹਾਂ ਆਪਾਂ ਨੇ ਇਹ ਚਾਰੇ ਪੱਲਿਆਂ ਦੀ ਸੀਣ ਲਾਵਾਂਗੇ। ਹੁਣ
ਇਕੱਠੇ ਕਰਕੇ
ਉੱਪਰ ਦੀ ਫੋਲਡ ਕਰਕੇ ਲੈ ਕੇ ਆਉਣੀ ਆ ਆਪਾਂ ਨੇ।
ਤੁਸੀਂ ਦੇਖ ਰਹੇ ਹੋ, ਜਿਵੇਂ ਅਮਨ ਨੇ ਤੁਹਾਨੂੰ ਦੱਸਿਆ ਸੀਗਾ ਵੀ ਜਿਹੜੀ ਲਾਈਨਿੰਗ ਸੀ ਨਾ, ਉਹਦੇ ਉੱਤੋਂ ਦੀ ਘੁਮਾ ਕੇ ਪਰਲੇ ਪਾਸੇ ਚਾਰੇ ਪੱਲੇ ਇਕੱਠੇ ਕਰਕੇ ਫਿਰ ਉਹਦੇ 'ਤੇ ਸੀਨ ਲਾਉਣੀ ਆ, ਗੁੰਮ ਸੀਨ, ਅਤੇ ਇਕੱਠੇ ਰੱਖਣੇ ਨੇ ਪੱਲੇ ਚਾਰੇ। ਲਓ ਜੀ, ਸੀਨ ਲੱਗ ਚੁੱਕੀ ਆ।
ਇਸੇ ਤਰ੍ਹਾਂ ਆਪਾਂ ਉੱਧਰਲੇ ਪੱਲੇ ਦੀ ਸੀਣ ਲਾਵਾਂਗੇ। ਹੁਣ ਤੁਸੀਂ
ਇਸੇ ਤਰੀਕੇ ਨਾਲ ਦੂਜੇ ਪੱਲੇ ਉੱਧਰ ਲੱਗ ਜੂਗੀ।
ਇਹ ਦੇਖ ਲਓ ਵੀ ਇਹ ਇੱਧਰੋਂ ਘੁਮਾਇਆ ਹੋਇਆ ਆਪਣਾ ਪੱਲਾ, ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਸਿੱਧਾ ਕਰ ਲਾਂਗੇ ਤੇ ਇਹ ਆਪਣੀ ਇਹ ਸੀਣ ਵੀ ਗੁੰਮ ਹੋ ਗਈ।
ਤੁਸੀਂ ਦੇਖ ਸਕਦੇ ਹੋ ਜਿਹੜੀ ਅਮਨ ਨੇ,
ਹੁਣ ਇਹਦੇ 'ਚ ਆਪਣੇ ਕੋਈ ਵੀ ਸੀਣ ਬਾਹਰ ਨਹੀਂ ਦਿਸਦੀ ਹੈਗੀ ਵੀ ਜਿਹਚੋਂ ਧਾਗੇ ਨਿਕਲਣੇ, ਸਾਰੀਆਂ ਸੀਣਾਂ ਅੰਦਰ ਅੰਡਰਗਰਾਉਂਡ ਹੋ ਗਈਆਂ।
ਹਾਂ, ਇਹਨੂੰ ਓਵਰਲਾਕ ਦੀ ਵੀ ਲੋੜ ਨਹੀਂ।
ਇੱਧਰੋਂ ਵੀ ਅੰਡਰਗਰਾਉਂਡ ਹੋ ਗਈ ਤੇ ਇੱਧਰੋਂ ਵੀ ਅੰਡਰਗਰਾਉਂਡ ਹੋ ਗਈ।
ਅਤੇ ਇਸੇ ਤਰੀਕੇ ਨਾਲ ਅਮਨ ਦੂਜੇ ਪੱਲਿਆਂ 'ਤੇ ਉਹ ਲਾਈਨਿੰਗ ਉੱਤੋਂ ਦੀ ਹੈ ਨਾ ਟਪਾ ਕੇ ਉਹ 'ਤੇ ਸੀਨ ਲਾ ਦੇਣਗੇ। ਤੁਸੀਂ ਵੀਡੀਓ ਨਾਲ ਬਣੇ ਰਹੋ। ਐਂ ਵੀ ਤਰੀਕਾ ਥੋੜ੍ਹਾ ਯੂਨੀਕ ਸੀਗਾ, ਇਸ ਕਰਕੇ ਅੱਜ ਵੀਡੀਓ ਥੋੜ੍ਹੀ ਲੰਬੀ ਹੋ ਰਹੀ ਆ, ਪਰ ਸਾਡਾ ਮਕਸਦ ਹੈਗਾ ਵੀ ਤੁਹਾਨੂੰ ਡਿਟੇਲ ਦੇ ਵਿੱਚ ਸਮਝਾਇਆ ਜਾਵੇ।
ਕਈ ਵਾਰ ਭੈਣਾਂ ਨੇ ਇੰਟਰਲੋਕ ਨਹੀਂ ਕਰਾਉਣੀ ਹੁੰਦੀ, ਤਾਂ ਇਸ ਤਰੀਕੇ ਨਾਲ ਆਪਾਂ ਇਹ ਸਲਵਾਰ ਨੂੰ ਸਟਿਚ ਕਰ ਸਕਦੇ ਹਾਂ ਲਾਈਨਿੰਗ ਵਾਲੀ ਨੂੰ। ਇਹ ਸਿਰਫ ਗੁੰਮ ਸੀਣਾ ਲਾਈਨਿੰਗ ਵਾਲੀ ਸਲਵਾਰ ਤੇ ਹੀ ਲੱਗ ਸਕਦੀਆਂ ਨੇ। ਦੂਸਰੀ ਜੇ ਆਪਾਂ ਸਿੰਪਲ ਸਲਵਾਰ ਸਿਲਾਈ ਕਰਦੇ ਹਾਂ, ਉਹਦੇ ਤੇ ਗੁੰਮ ਸੀਣ ਕੋਈ ਨਹੀਂ ਲੱਗਦੀ।
ਇਹ ਵੀ ਹੈ ਵੀ ਕਈ ਵਾਰ ਕਿਸੇ ਭੈਣ ਨੇ ਹੈ ਨਾ ਕਾਹਲੀ ਦੇ ਵਿੱਚ ਹੈ ਨਾ ਕਿਤੇ ਜਾਣਾ ਹੋਵੇ ਹੈ ਨਾ, ਸਲਵਾਰ ਸਿਉਂ ਕੇ ਹੈ ਨਾ, ਵੀ ਐਂ ਹੁੰਦਾ ਓਵਰਲਾਕ ਦਾ ਵੀ ਟਾਈਮ ਨਹੀਂ ਹੁੰਦਾ ਵੀ ਓਵਰਲਾਕ ਕਿੱਥੋਂ ਕਰਵਾਵਾਂਗੇ, ਤਾਂ ਇਸ ਤਰੀਕੇ ਨਾਲ ਗੁੰਮ ਸੀਨਾ ਲਾ ਕੇ ਬਿਨਾਂ ਓਵਰਲਾਕ ਤੋਂ ਆਪਾਂ ਸਲਵਾਰ ਬਣਾ ਸਕਦੇ ਹਾਂ। ਅਤੇ ਇਸ ਤਰੀਕੇ ਨਾਲ ਅਮਨ ਹੁਣ ਦੂਜੇ ਪਾਸੇ ਸੀਨਾ ਲਾ ਦੇਣਗੇ, ਚਾਰੇ ਪੱਲੇ ਇਕੱਠੇ ਕਰਕੇ ਉਹ ਲਾਈਨਿੰਗ ਨੂੰ ਉੱਤੋਂ ਦੀ ਟਪਾ ਕੇ।
ਇਸ ਤਰ੍ਹਾਂ ਤਾਂ ਇਹ ਸੀਣ ਬਾਹਰ ਆਊਗੀ। ਜੇ ਆਪਾਂ ਇਹਨੂੰ ਇਸੇ ਤਰ੍ਹਾਂ ਲਾਵਾਂਗੇ ਤਾਂ ਇਹਨੂੰ ਇਸ ਆਹ ਪੱਲਿਆਂ ਨੂੰ ਫੜ ਕੇ ਇੱਧਰੋਂ, ਤਾਂ ਆਹ ਪੱਲਾ ਜਿਹੜਾ ਆਪਣਾ ਲਾਈਨਿੰਗ ਵਾਲਾ ਕੁੰਦੇ ਵਾਲਾ, ਇਹਨੂੰ ਆਪਾਂ ਪੱਟ ਵਾਲੀ ਸਾਈਡ ਤੇ ਰੱਖ ਦਾਂਗੇ।
ਇੱਧਰ ਆ ਕੇ ਘੁਮਾਉਣਾ ਇਹ, ਇੱਧਰ ਆ ਕੇ
ਇਸ ਤਰ੍ਹਾਂ ਲਾਉਣਾ ਇਹ
ਇਸ ਤਰ੍ਹਾਂ।
ਕੰਨੀ ਵਾਲੀ ਸਾਈਡ ਇੱਧਰ, ਕੰਨੀ ਵਾਲੀ ਸਾਈਡ ਹੀ ਰੱਖਣੀ ਆ। ਇਸ ਤਰ੍ਹਾਂ ਲੱਗੂਗਾ।
ਹੂੰ ਬਸ ਉਹਨੂੰ ਸਾਰੇ ਨੂੰ ਆਪਾਂ ਉੱਤੋਂ ਦੀ ਟਪਾ ਦਾਂਗੇ, ਫਿਰ ਇੱਕ ਸਾਰ ਕਰਕੇ ਹੈ ਨਾ ਉਹਦੇ 'ਤੇ ਸੀਨ ਲਾ ਦਾਂਗੇ।
ਇਸ ਤਰ੍ਹਾਂ ਫਿਰ ਇੱਧਰ ਆ ਜਾਊਗਾ ਆਹ ਪੱਲਾ ਨਿਕਲ ਕੇ ਇਸ ਤਰ੍ਹਾਂ। ਇਹ ਤਰੀਕੇ
ਅਤੇ ਹੁਣ ਅਮਨ ਇੱਧਰ ਵੀ ਸੀਨ ਲਾ ਦੇਣਗੇ।
ਇਹ ਸਾਰੀ ਸਲਵਾਰ ਆਪਣੀ ਹੋ ਗਈ ਗੁੰਮ ਸੀਣਾ ਵਾਲੀ। ਆਪਣੀ ਇਹ ਗੁੰਮ ਸੀਣਾ ਵਾਲੀ ਸਲਵਾਰ ਬਣ ਕੇ ਰੈਡੀ ਹੋ ਗਈ। ਹੁਣ ਇਹਦੇ ਰਹਿ ਗਏ ਵਲ ਪਾਉਣ ਵਾਲੇ ਆਪਣੇ, ਤੇ ਉਹ ਆਪਾਂ ਤੁਹਾਨੂੰ ਹੋਰ ਵੀਡੀਓ 'ਚ ਦਿਖਾਵਾਂਗੇ ਵੀ ਵਲ ਕਿਵੇਂ ਪੈਂਦੇ ਨੇ। ਤੇ ਇਹਦੀਆਂ ਗੁੰਮ ਸੀਣਾ ਲੱਗ ਗਈਆਂ, ਸਲਵਾਰ ਆਪਾਂ ਨੇ ਅਟੈਚ ਕਰਤੀ ਆ। ਤੇ ਇਹਦਾ ਇਹੀ ਤਰੀਕਾ ਗੁੰਮ ਸੀਣਾ ਦਾ ਵੀ ਆਪਾਂ ਗੁੰਮ ਸੀਣਾ ਲਾ ਕੇ ਲਾਈਨਿੰਗ ਵਾਲੀ ਸਲਵਾਰ ਆਪਾਂ ਕਿਵੇਂ ਰੈਡੀ ਕਰ ਸਕਦੇ ਹਾਂ।
ਦੇਖੋ ਹੁਣ ਇਹ ਕੰਪਲੀਟ ਹੋ ਚੁੱਕੀ ਹੈ ਅਤੇ ਇਹਦੇ ਵਿੱਚ ਸਿਰਫ ਵਲ ਪਾਉਣੇ ਰਹਿ ਗਏ।
ਠੀਕ ਹੈ ਜੀ। ਤਾਂ ਇਸ ਤਰੀਕੇ।
ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂਜੀ, ਤੁਹਾਨੂੰ ਤਰੀਕਾ ਵਧੀਆ ਲੱਗਿਆ ਗੁੰਮ ਸੀਨਾ ਲਾ ਕੇ ਸਲਵਾਰ ਬਣਾਉਣ ਵਾਲਾ। ਅਤੇ ਜੇਕਰ ਤੁਸੀਂ ਹੋਰ ਕਿਸੇ ਵੀ ਵਿਸ਼ੇ 'ਤੇ ਵੀਡੀਓ ਦੇਖਣਾ ਚਾਹੁੰਦੇ ਹੋ, ਉਹਦੇ ਉਹਦੇ ਸੰਬੰਧੀ ਤੁਸੀਂ ਸਾਨੂੰ ਕਮੈਂਟ ਕਰ ਦਿਆ ਕਰੋ, ਅਸੀਂ ਉਸ ਵਿਸ਼ੇ ਉੱਤੇ ਵੀਡੀਓ ਬਣਾ ਦਾਂਗੇ। ਅਤੇ ਬਾਕੀ ਅਸੀਂ ਤੁਹਾਡੇ ਲਈ ਸਿਲਾਈ ਸੰਬੰਧੀ ਅਤੇ ਕਢਾਈ ਸੰਬੰਧੀ ਵੀਡੀਓ ਲੈ ਕੇ ਆਉਂਦੇ ਰਹਾਂਗੇ। ਅਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਸਬਸਕ੍ਰਾਈਬ ਨਹੀਂ ਕਰਿਆ, ਉਹ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਬੈਲ ਆਈਕਨ ਨੂੰ ਦੱਬਿਓ ਅਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ, ਅਤੇ ਜੇਕਰ ਤਰੀਕਾ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ ਵੀ ਕਰਿਓ। ਅਤੇ ਚਲੋ ਹੁਣ ਆਪਾਂ ਵਿਦਾ ਲੈਂਦੇ ਹਾਂ ਉੱਥੋਂ। ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਛੋਟਾ ਵੀਰ ਸਮਝ ਕੇ ਮਾਫ ਕਰ ਦਿਓ। ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ਼੍ਰੀ ਅਕਾਲ ਜੀ।